ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਬਚਨ ਕਰਦੇ ਨੇ, ਆਪੇ ਬੀਜ ਆਪੇ ਹੀ ਖਾਹ, ਨਾਨਕ ਹੁਕਮੀ ਆਵੋ ਜਾਹ। ਗੁਰੂ ਗ੍ਰੰਥ ਸਾਹਿਬ ਜੀ ਬਚਨ ਕਰਦੇ ਨੇ ਕਿ ਹੇ ਮਨੁੱਖ, ਜੋ ਤੂੰ ਬੀਜਿਆ ਹੈ ਆਪਣੇ ਸੁਰਤ ਨਾਲ ਜਾਂ ਆਪਣੇ ਕਰ ਕਮਲਾਂ ਦੇ ਨਾਲ, ਉਹੀ ਤੈਨੂੰ ਵੱਢਣਾ ਪੈਣਾ ਹੈ, ਉਹੀ ਤੇਰੇ ਅੱਗੇ ਆ ਕੇ ਖੜਾ ਹੋਏਗਾ। ਤੇ ਸੰਗਤ ਜੀ, ਇਹਨਾਂ ਪੰਕਤੀਆਂ ਤੋਂ ਉੱਪਰਲੇ ਪਾਸੇ ਜਿਹੜੀ ਪੰਕਤੀ ਆਉਂਦੀ ਹੈ, ਉਹ ਸਾਨੂੰ ਵਿਸਰੀ ਹੋਈ ਹੈ। ਸਾਨੂੰ ਇਹ ਪੰਕਤੀ ਤਾਂ ਯਾਦ ਹੈ, ਆਪੇ ਬੀਜ ਆਪੇ ਹੀ ਖਾਹ, ਨਾਨਕ ਹੁਕਮੀ ਆਵੋ ਜਾਹੋ। ਇਸ ਤੋਂ ਉੱਪਰਲੀ ਜਿਹੜੀ ਪੰਕਤੀ ਹੈ, ਸੰਗਤ ਨੂੰ ਹਮੇਸ਼ਾ ਵਿਸਰ ਜਾਂਦੀ ਹੈ, ਯਾਦ ਸੁਰਤ ਵਿੱਚ ਰਹਿੰਦੀ ਨਹੀਂ ਹੈ, ਕਿਉਂਕਿ ਅਸੀਂ ਬਾਣੀ ਨੂੰ ਇੱਕ ਕੰਮ ਕਰਕੇ ਪੜ੍ਹਦੇ ਹਾਂ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਇਸ ਪੰਕਤੀ 'ਚ ਬਚਨ ਕਰਦੇ ਨੇ, ਪੁੰਨੀ ਪਾਪੀ ਆਖਣ ਨਾਹ, ਕਰ ਕਰ ਕਰਨਾ ਲਿਖ ਲੈ ਜਾ। ਸਤਿਗੁਰ ਜੀ ਕਹਿੰਦੇ ਨੇ, ਹੇ ਮਨੁੱਖ, ਕਰ ਕਰ ਕਰਨਾ ਲਿਖ ਲੈ ਜਾ। ਜੋ ਅਸੀਂ ਸੰਗਤ ਜੀ ਕਰਦੇ ਹਾਂ ਸੁਰਤ ਨਾਲ ਜਾਂ ਹੱਥਾਂ ਪੈਰਾਂ ਨਾਲ, ਸਤਿਗੁਰੂ ਜੀ ਕਹਿੰਦੇ ਨੇ ਕਰ ਕਰ ਕਰਨਾ ਲਿਖ ਲੈ ਜਾ। ਇਹ ਸਾਨੂੰ ਲਿਖ ਕੇ ਲੈ ਕੇ ਜਾਣਾ ਪੈਣਾ ਹੈ ਜੋ ਅਸੀਂ ਕਰ ਰਹੇ ਹਾਂ। ਕਿੱਥੇ ਲਿਖ ਕੇ ਲੈ ਕੇ ਜਾਣਾ ਪੈਣਾ ਹੈ? ਦਰਗਾਹ ਵਿੱਚ। ਦਰਗਾਹ ਵਿੱਚ ਸੰਗਤ ਜੀ ਜੋ ਅਸੀਂ ਕੀਤਾ ਹੈ, ਸਾਨੂੰ ਖੜੇ ਹੋ ਕੇ ਬੋਲ ਕੇ ਦੱਸਣਾ ਪੈਣਾ। ਇੱਥੇ ਸੰਗਤ ਜੀ ਅਸੀਂ ਝੂਠ ਨੂੰ ਸੱਚ ਵਿੱਚ ਬਦਲ ਦਿੰਦੇ ਹਾਂ, ਪਰ ਉੱਥੇ ਸੰਗਤ ਜੀ ਕਿਉਂਕਿ ਸਰੀਰ ਹੁੰਦਾ ਨਹੀਂ ਹੈ, ਆਤਮਾ ਹੁੰਦੀ ਹੈ, ਤੇ ਆਤਮਾ ਕਦੇ ਝੂਠ ਨਹੀਂ ਬੋਲਦੀ। ਤੇ ਦਰਗਾਹ ਵਿੱਚ ਕਿਉਂਕਿ ਅਕਾਲ ਪੁਰਖ ਦੇ ਦਰਬਾਰ ਨੇ, ਉੱਥੇ ਝੂਠ ਚੱਲਦਾ ਨਹੀਂ ਹੈ। ਤੇ ਉੱਥੇ ਸੰਗਤ ਜੀ ਸਾਡੀ ਆਤਮਾ ਜੋ ਅਸੀਂ ਸਾਰੇ ਜੀਵਨ ਵਿੱਚ ਕੀਤਾ, ਉਹਨੂੰ ਸੱਚ ਸੱਚ ਬਿਆਨ ਕਰਦੀ ਹੈ। ਨੰਗਾ ਦੋਜ਼ਖ ਚਾਲਿਆ ਤਾਂ ਦਿਸੈ ਖਰਾ ਡਰਾਮਾ। ਜਿਹੜੇ ਸਰੀਰ ਬਾਣੀ ਨਾਲ ਨਹੀਂ ਜੁੜਦੇ ਨੇ, ਉਹਨਾਂ ਨੂੰ ਦਰਗਾਹ ਵਿੱਚ ਸੰਗਤ ਜੀ ਧਿਰਕਾਰਾਂ ਪੈਂਦੀਆਂ ਨੇ, ਤੇ ਜਿਹੜੇ ਸਰੀਰ ਨਾਮ ਨਾਲ ਜੁੜੇ ਨੇ, ਉਹਨਾਂ ਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਸੱਚਖੰਡ ਦੀਆਂ ਬਖਸ਼ਿਸ਼ਾਂ ਕਰਦੇ ਨੇ। ਤੇ ਸੰਗਤ ਜੀ, ਇੱਥੇ ਅਸੀਂ ਮਾਇਆ ਦੇ ਜ਼ੋਰ ਤੇ, ਅਹੁਦਿਆਂ ਦੇ ਜ਼ੋਰ ਤੇ ਸੱਚ ਨੂੰ ਝੂਠ ਬਦਲ ਦਿੰਦੇ ਹਾਂ। ਅਸੀਂ ਕਹਿੰਦੇ ਹਾਂ ਕਿ ਸਬੂਤ ਲੈ ਕੇ ਆਓ, ਕਿਹਨੇ ਵੇਖਿਆ ਹੈ।
ਪਰ ਸੰਗਤ ਜੀ, ਦਰਗਾਹ ਵਿੱਚ ਸਾਨੂੰ ਆਪਣੇ ਕੀਤੇ ਹੋਏ ਕਰਮਾਂ ਦਾ ਜਿਹੜਾ ਭੁਗਤਾਨ ਆਪ ਕਰਨਾ ਪੈਂਦਾ ਤੇ ਸਤਿਗੁਰ ਸੱਚੇ ਪਾਤਸ਼ਾਹ ਦੀ ਦਰਗਾਹ ਵਿੱਚ ਸਾਨੂੰ ਸੱਚ ਸੱਚ ਦੱਸਣਾ ਪੈਂਦਾ ਹੈ ਕਿ ਮੈਂ ਆਹ ਚੰਗੇ ਕੰਮ ਕੀਤੇ ਨੇ ਤੇ ਆਹ ਮਾੜੇ ਕੰਮ ਕੀਤੇ। ਤੇ ਅਕਾਲ ਪੁਰਖ ਸੰਗਤ ਜੀ ਫਿਰ ਉਸੇ ਹਿਸਾਬ ਨਾਲ ਸਾਨੂੰ ਅਗਲਾ ਜਨਮ ਦਿੰਦਾ ਹੈ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਵਰਤ ਰਹੇ ਨੇ ਸਾਰੀ ਦੁਨੀਆ ਵਿੱਚ। ਸਾਡੇ ਵੱਡੇ ਭਾਗ ਨੇ ਗੁਰੂ ਸਾਹਿਬ ਤੋਂ ਅਸੀਸਾਂ ਰਹਿਮਤਾਂ ਲੈਣੀਆਂ ਕਰੀਏ, ਬਾਣੀ ਤੇ ਬਾਣੇ ਦੇ ਧਾਰਨੀ ਹੋ ਕਰਕੇ ਆਪਣਾ ਆਇਆ ਸਫਲਾ ਕਰਾਉਣਾ ਕਰੀਏ। ਬੰਦ ਖਲਾਸੀ ਜਿਹੜਾ ਚੁਰਾਸੀ ਦਾ ਚੱਕਰ ਹੈ ਉਹ ਤੋਂ ਬਾਹਰ ਨਿਕਲਣਾ ਕਰੀਏ। ਸਤਿਗੁਰ ਬੇਅੰਤ ਹੈ, ਕਿਸੇ ਨੂੰ ਖਾਲੀ ਨਹੀਂ ਮੋੜਦਾ।